ਲਓ ਜੀ, ਬਠਿੰਡਾ ਦੇ ਵਿੱਚ ਇੱਕ ਪ੍ਰਵਾਸੀ ਟਰੱਕ ਦੇ ਵਿੱਚ ਲੈ ਕੇ ਜਾ ਰਿਹਾ ਸੀ ਅਜਿਹਾ ਸਮਾਨ ਕਿ ਪੁਲਿਸ ਨੂੰ ਹੋਇਆ ਸ਼ੱਕ, ਤਾਂ ਜਦੋਂ ਤਲਾਸ਼ੀ ਲਈ ਦੇਖ ਕੇ ਉਹਨਾਂ ਦੇ ਵੀ ਹੋਸ਼ ਉੱਡ ਗਏ। ਦੱਸ ਦਈਏ ਕਿ ਡੀਐਸਪੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਠਿੰਡਾ ਦੀ ਸੀਆਈਏ ਸਟਾਫ ਟੂ ਦੀ ਪੁਲਿਸ ਵੱਲੋਂ ਭੁੱਚੋ ਰਾਮਪੁਰਾ ਰੋਡ ਤੇ ਗਸ਼ਤ ਕਰ ਰਹੀ ਸੀ ਤੇ ਸ਼ੱਕ ਦੇ ਆਧਾਰ ਤੇ ਇੱਕ ਸੀਮਿੰਟ ਦੇ ਨਾਲ ਭਰੇ ਟਰਾਲੇ ਨੂੰ ਰੋਕਿਆ ਤਾਂ ਉਹਦੀ ਤਲਾਸ਼ੀ ਲਈ ਗਈ ਤਾਂ ਸੀਮਿੰਟ ਦੇ ਗੱਟਿਆਂ ਦੇ ਥੱਲੇ ਵੀਹ ਗੱਟੇ ਚੂਰਾ ਪੋਸਤ ਦੇ ਲੁਕੋ ਕੇ ਰੱਖੇ ਹੋਏ ਸੀ। ਕੁੱਲ ਚਾਰ ਕੁਆਂਟਲ ਇਹ ਚੂਰਾ ਪੋਸਤ ਸੀ। ਟਰਾਲੇ ਦੇ ਡਰਾਈਵਰ ਨੂੰ ਪੁੱਛਿਆ ਤਾਂ ਉਸਨੇ ਦੱਸਿਆ ਕਿ ਇਹ ਚੂਰਾ ਪੋਸਤ ਉਹ ਅੱਗੇ ਜੈਪੁਰ ਰਾਜਸਥਾਨ ਤੋਂ ਲੈ ਕੇ ਆਇਆ ਸੀ। ਬਾਕੀ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ।
ਇਹ ਪੰਜ ਤੇ ਛੇ ਦੀ ਦਰਮਿਆਨੀ ਰਾਤ ਨੂੰ ਸਾਡੀ ਸੀਆਈਏ ਟੂ ਦੀ ਟੀਮ ਹੈ ਜਿਹੜੀ ਉਹ ਗਸ਼ਤ ਦੇ ਸੰਬੰਧ ਦੇ ਵਿੱਚ ਸੀਗੀ, ਇਧਰ ਭੁੱਚੋ ਏਰੀਏ ਦੇ ਵਿੱਚ, ਰਾਮਪੁਰਾ ਭੁੱਚੋ ਰੋਡ, ਮੇਨ ਰੋਡ ਵਗੈਰਾ ਗਸ਼ਤ ਦੇ ਸੰਬੰਧ ਵਿੱਚ ਉੱਥੇ ਹਾਜ਼ਰ ਸੀ। ਤਾਂ ਉਹਨਾਂ ਨੇ ਇੱਕ ਟਰਾਲਾ ਨੰਬਰੀ ਆਰ ਜੇ ਜ਼ੀਰੋ ਇੱਕ ਜੀ ਡੀ ਤੇਤੀ ਸੌ ਦੋ ਵੱਡਾ ਟਰਾਲਾ ਜਿਹੜਾ ਲੋਡ ਸੀਗਾ ਤੇ ਉਹਨੂੰ ਸ਼ੱਕ ਦੀ ਬਿਨਾ ਤੇ ਚੈੱਕ ਕੀਤਾ। ਜਦੋਂ ਮੁੰਡਾ ਉਹਦੇ ਵਿੱਚ ਹੱਥ ਉੱਪਰ ਚੜਿਆ ਹੋਇਆ ਸੀਗਾ ਤਾਂ ਇਹਨਾਂ ਨੇ ਸ਼ੱਕ ਦੀ ਬਿਨਾ ਤੇ ਚੈੱਕ ਕੀਤਾ ਉਹਨੂੰ, ਤਾਂ ਇਹਨਾਂ ਨੂੰ ਕੋਈ ਸ਼ੱਕੀ ਚੀਜ਼ ਹੋਣ ਦਾ ਜਦੋਂ ਉੱਥੇ ਇਲਮ ਹੋਇਆ ਜਾਂ ਲੱਗਿਆ ਵੀ ਸ਼ੱਕੀ ਚੀਜ਼ ਹੈ, ਤਾਂ ਉਹਨੂੰ ਚੈੱਕ ਕਰਨ ਤੇ ਜੀ ਉਹਨਾਂ ਨੇ ਮੈਨੂੰ ਇੱਕ ਪੀਸੀਆਰ ਤੇ ਇਤਲਾਹ ਦਿੱਤੀ ਵੀ ਇੱਕ ਗਜ਼ਟਿਡ ਅਫਸਰ ਮੌਕੇ ਤੇ ਭੇਜਿਆ ਜਾਵੇ। ਮੈਂ ਵੀ ਉੱਥੇ ਮੌਕੇ ਤੇ ਹਾਜ਼ਰ ਗਿਆ। ਅਸੀਂ ਜਦੋਂ ਉਹਨੂੰ ਚੈੱਕ ਕੀਤਾ, ਪ੍ਰੋਪਰ ਜਾ ਕੇ ਉਹਦੀ ਤਲਾਸ਼ੀ ਕੀਤੀ, ਚੈੱਕ ਕੀਤਾ, ਤਾਂ ਉਹਦੇ ਵਿੱਚੋਂ ਸਾਨੂੰ ਵੀਹ ਗੱਟੇ ਭੁੱਕੀ ਜਿਹੜਾ ਪੋਸਤ ਦੇ ਜਿਹੜੇ ਡੋਡਿਆਂ ਦੇ ਮਿਲੇ, ਜਿਹੜੇ ਕਿ ਵੀਹ ਗੱਟੇ ਵੀਹ ਕਿਲੋ ਦਾ ਹਰੇਕ ਗੱਟਾ ਹੈ, ਚਾਰ ਕੁਇੰਟਲ ਭੁੱਕੀ ਚੂਰਾ ਪੋਸਤ ਤੋਂ ਟਰੱਕ ਦੇ ਵਿੱਚੋਂ ਬਰਾਮਦ ਹੋਈ ਹੈ ਜੀ।
ਇਹ ਕਿੱਥੋਂ ਦਾ ਸੀ ਵਿਅਕਤੀ ਇਹ?
ਇਹ ਵਿਅਕਤੀ ਜੀ ਹੈਗਾ, ਇਹ ਸੁਨੀਲ ਕੁਮਾਰ ਰਾਵਤ ਹੈ, ਪੁੱਤਰ ਹੈਗਾ ਭਾਗਚੰਦ, ਵਾਸੀ ਵਿਲੇਜ ਮਾਜਰਾ ਆਬ ਹੈਗਾ, ਤਹਿਸੀਲ ਤੇ ਥਾਣਾ ਹੈਗਾ ਇਹਦਾ ਬਿਨਾਏ, ਡਿਸਟ੍ਰਿਕਟ ਅਜਮੇਰ, ਰਾਜਸਥਾਨ ਦਾ ਰਹਿਣ ਵਾਲਾ ਹੈ ਜੀ ਇਹ।
ਇਹ ਗੱਡੀ ਕਿਹਦੀ ਸੀ ਜਿਹੜੇ ਟਰਾਲਾ ਸੀ?
ਇਹ ਗੱਡੀ ਹਜੇ ਵਿਸ਼ਾ ਹੈਗਾ ਜੀ, ਤਫਤੀਸ਼ ਦਾ ਵਿਸ਼ਾ ਹੈ, ਤਾਂ ਅੱਗੇ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗਾ। ਇਹ ਡਰਾਈਵਰ ਸੀਗਾ ਉਹਤੇ ਜੀ, ਉੱਥੋਂ ਗੱਡੀ ਲੈ ਕੇ ਆਇਆ। ਇਹ ਜੈਪੁਰ ਤੋਂ ਇਹ ਗੱਡੀ ਲੈ ਕੇ ਆਇਆ, ਇਹਨੂੰ ਜੈਪੁਰ ਤੋਂ ਗੱਡੀ ਫੜਾਈ ਹੈ ਵੀ ਪੰਜਾਬ 'ਚ ਲੈ ਕੇ ਜਾਣੀ ਹੈ, ਉੱਥੇ ਕਿਤੇ ਮੋਗੇ ਸਾਈਡ ਲੈ ਕੇ ਜਾਣੀ ਹੈ ਕਿਤੇ।
ਕਿੰਨੇ ਜਾਣੇ ਸੀ ਸਰ?
ਇਹ ਇਕੱਲਾ ਹੀ ਸੀਗਾ ਜੀ।
ਇਹ ਪਤਾ ਲੱਗਾ ਵੀ ਕਿ ਭੁੱਕੀ ਜਿਹੜੀ ਹੈ ਕਿੱਥੋਂ ਲਿਆਏ ਸੀ ਤੇ ਕਿੱਥੇ ਸਪਲਾਈ ਕਰਨੀ ਸੀ?
ਨਹੀਂ, ਉਹਨੂੰ ਇਹ ਨਹੀਂ ਹੈ ਬਿਲਕੁਲ ਪਤਾ ਜੀ। ਉਹ ਤਾਂ ਇੱਕ ਟਰੱਕ ਜਿਹੜਾ ਹੈਗਾ ਉੱਥੋਂ ਕਹਿੰਦਾ ਮੈਨੂੰ ਜੈਪੁਰ ਤੋਂ ਉਹਨਾਂ ਨੇ ਗੱਡੀ ਫੜਾਤੀ, ਵਿੱਚ ਜਿਹਦੇ ਵਿੱਚ ਕਿ ਸੀਮੈਂਟ ਲੋਡ ਸੀ। ਇੱਥੇ ਵੀ ਦੱਸਣਾ ਬਣਦਾ ਵੀ ਉਹਦੇ ਵਿੱਚ ਉੱਥੇ ਸੀਮੈਂਟ ਲੋਡ ਸੀਗਾ, ਸੀਮੈਂਟ ਦੀ ਲੋਡਡ ਗੱਡੀ ਸੀਗੀ। ਉਹਨੂੰ ਗੱਡੀ ਫੜਾਤੀ ਵੀ ਮੋਗੇ ਜਾ ਕੇ ਤੂੰ ਰੁਕ ਜਾ ਢਾਬੇ ਤੇ, ਤੈਨੂੰ ਬਾਅਦ ਚ ਉੱਥੋਂ ਆਪੇ ਤੇਰੇ ਨਾਲ ਰਾਬਤਾ ਕਾਇਮ ਕਰਾਂਗੇ ਤੇ ਉੱਥੇ ਜਾ ਕੇ ਤੈਨੂੰ ਪਤਾ ਲੱਗ ਜੂਗਾ ਆਪੇ। ਇਹ ਹਜੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਕਿੱਥੋਂ ਲੈ ਕੇ ਆਇਆ ਇਹ, ਕਿਹਦਾ ਮਾਲ ਸੀਗਾ, ਕਿਹਨੂੰ ਅੱਗੇ ਹੈਂਡਓਵਰ ਕਰਨਾ ਸੀਗਾ, ਕਿੱਥੇ ਪਹੁੰਚਣਾ ਸੀਗਾ। ਇਹ ਸਾਰਾ ਅਸੀਂ ਤਫਤੀਸ਼ ਦੇ ਵਿੱਚ ਲੈ ਕੇ ਆਵਾਂਗੇ। ਇਹਦੇ ਬੈਕਵਰਡ ਲਿੰਕਸ ਹੈ, ਫਾਰਵਰਡ ਲਿੰਕਸ ਹੈ, ਸਾਰੇ ਹੀ ਕਲੀਅਰ ਕਰਾਂਗੇ ਜੀ।
ਇਹਦੇ ਤੇ ਮਾਮਲਾ ਤਾਂ ਨਹੀਂ ਕੋਈ ਪਹਿਲਾਂ ਦਰਜ?
ਨਹੀਂ, ਪਹਿਲਾਂ ਕੋਈ ਮਾਮਲਾ ਨਹੀਂ ਜੀ। ਇਹ ਇੱਕੀ ਬਾਈ ਸਾਲ ਦਾ ਮੁੰਡਾ ਹੈਗਾ ਤੇ ਫਿਲਹਾਲ ਕੋਈ ਗੱਲ ਸਾਹਮਣੇ ਨਹੀਂ ਇਹਦੇ ਮੁਕਾਬਲੇ ਦੀ। ਬਾਕੀ ਦਾ ਰਿਕਾਰਡ ਵਗੈਰਾ ਚੈੱਕ ਉੱਥੋਂ ਕਰਦੇ ਆ।
ਸੀਮੈਂਟ ਦੇ ਗੱਟਿਆਂ ਦੇ ਅੰਦਰ ਲੁਕੋ ਲੁਕੋਈ ਹੋਈ ਸੀ ਕਿ ਵੈਸੇ ਉੱਪਰ ਹੀ ਰੱਖੀ ਹੋਈ?
ਸੀਮੈਂਟ ਦੇ ਗੱਡਾਂ ਦੇ ਵਿੱਚ ਲਕੋਈ ਹੋਈ ਸੀਗੀ ਜੀ।
ਤਾਂ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਨਸ਼ੇ ਨੂੰ ਅੱਗੇ ਤੋਂ ਅੱਗੇ ਲਿਜਾਣ ਵਾਸਤੇ ਨਵੇਂ ਤੋਂ ਨਵੇਂ ਜਿਹੜੇ ਕਿ ਅਜਿਹੇ ਲੋਕਾਂ ਦੇ ਵੱਲੋਂ ਤਰੀਕੇ ਅਪਣਾਏ ਜਾ ਰਹੇ ਨੇ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।